ਉਹ ਨਾਲੇ ਤਾਂ ਉਧਰੋਂ ਪੈਸੇ ਲੈ ਗਿਆ ਜੀ ਚੱਕ ਕੇ, ਇਧਰਲੇ ਪਾਸੋਂ ਪੈਸੇ ਲੈ ਗਿਆ ਜੀ, ਇਧਰਲੇ ਪਾਸੋਂ ਸਾਡਾ ਸਰਕਾਰੀ ਖਾਲ ਆਉਂਦਾਗਾ, ਇਧਰੋਂ ਸਰਕਾਰੀ ਖਾਲ ਬੰਦ ਕਰਤਾ ਜੀ।
ਹੂੰ ਹੂੰ
ਆਹ ਸਾਡਾ ਪੰਚਾਇਤੀ ਤੌਰ ਤੇ ਰਸਤਾ ਛੱਡਿਆ ਵਾ ਸੀ।
ਮਤਲਬ ਜਿਹੜੀ ਤੀਹ ਸਾਲ ਪਹਿਲਾਂ ਵੰਡ ਹੋਈ ਸੀ, ਉਸ ਉਸ ਵੰਡ ਨੂੰ ਨਹੀਂ ਮੰਨ ਰਹੇ, ਉਹ ਨਵੇਂ ਸਿਰੇ ਤੋਂ ਮਤਲਬ ਆਪਦਾ ਸਿਸਟਮ ਚਲਾ ਰਹੇ ਨੇ, ਹਨਾ?
ਹਾਂਜੀ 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 ਨਵੇਂ ਸਿਰੇ ਤੋਂ ਜੀ, ਜੋ ਜੋ ਜਿੱਥੇ ਕੀਮਤੀ ਇਹਨਾਂ ਨੂੰ ਲੱਗਦੀ ਹੈਗੀ ਉੱਥੇ ਕਰਕੇ ਨਜਾਇਜ਼ ਕਬਜ਼ਾ ਜੀ ਇਹ, ਉਹ ਤਕਸੀਮ ਦੇ ਵਿੱਚ ਉੱਥੇ ਉੱਥੇ ਇਹ ਕਬਜ਼ਾ ਕਰੀ ਜਾਂਦੇ ਸਰ।
ਹੂੰ ਹੂੰ
ਸ਼ਹਿਰੀ ਕਨੈਕਸ਼ਨ ਲੈ ਲਿਆ ਸੀ ਪਿਛਲੇ ਸਾਲ ਬੈ, ਇਹ ਬੈ ਲੈ ਕੇ ਜਿਹੜਾ ਹਰਿਆ ਭਰਾ ਦਿੰਦਾ ਹੈਗਾ, ਇੱਥੋਂ ਇਹ ਸਾਰੇ ਲੋਕਾਂ ਦੇ ਜਿਉਣਾ ਦੁੱਭਰ ਕਰਤਾ ਜੀ, ਨਹਿਰੀ ਪਾਣੀ ਵੀ ਰੋਕ ਰੱਖਿਆ ਜੀ।
ਓਕੇ। ਹੂੰ ਅੱਛਾ।
ਚਲਾ ਦਿਓ।
ਹਾਂ, ਪੱਖ ਦਿਓ ਫਿਰ ਤੁਸੀਂ ਆਪਦਾ ਜੀ।
ਪਾਣੀ ਤਾਂ ਇਹ ਕੱਸੀ ਦਾ ਪਾਣੀ ਵੱਢੇ ਆਪਦਾ ਲਾਵੇ।
ਉਹ ਕਹਿੰਦੇ ਖਾਲ ਢਾਹ ਰੱਖਿਆ, ਮਿਲਾ ਰੱਖਿਆ ਨਾਲ।
ਖਾਲ ਜਾ ਕੇ ਚੈੱਕ ਕਰ ਲਓ, ਮੌਕਾ ਰੈਵਨਿਊ ਮਹਿਕਮੇ ਚ ਦਰਖਾਸਤ ਦੇਵੇ, ਜੇ ਖਾਲ ਢਾਹਿਆ ਹੋਊ ਅਸੀਂ ਆਪ ਸਾਡੇ ਤੇ ਐਕਸ਼ਨ ਆਊ।
ਜ਼ਿਲ੍ਹਾ ਬਠਿੰਡਾ ਦੇ ਪਿੰਡ ਲਹਿਰਾ ਮੁਹੱਬਤ ਵਿਖੇ ਦੋ ਸਕੇ ਭਰਾਵਾਂ ਦਾ ਜ਼ਮੀਨੀ ਵੰਡ ਦਾ ਮਸਲਾ ਇੰਜ ਉਲਝਿਆ ਕਿ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਮਾਮਲਾ ਹਰਦੀਪ ਸਿੰਘ ਅਤੇ ਉਸਦੇ ਛੋਟੇ ਭਰਾ ਬਲਵੀਰ ਸਿੰਘ ਵਿਚਕਾਰ ਹੈ। ਇਸ ਸੰਬੰਧੀ ਪਹਿਲਾਂ ਵੀ ਹਰਦੀਪ ਸਿੰਘ ਵੱਲੋਂ ਬਠਿੰਡਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਪਰ ਮਾਮਲੇ ਨੂੰ ਪੂਰੀ ਤਰ੍ਹਾਂ ਸਮਝਣ ਲਈ ਪੱਤਰਕਾਰਾਂ ਦੇ ਵਫਦ ਨੇ ਪਿੰਡ ਜਾ ਕੇ ਮੌਕਾ ਦੇਖਿਆ ਤਾਂ ਇਸ ਮੌਕੇ ਹਰਦੀਪ ਸਿੰਘ ਅਤੇ ਉਸ ਦੇ ਪਰਿਵਾਰ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਨਿਊਜ਼ ਪੰਜਾਬ ਤੇ ਮੈਂ ਤੁਹਾਡਾ ਦੋਸਤ ਦਿਲਬਾਗ ਜ਼ਖਮੀ। ਦੋਸਤੋ, ਅੱਜ ਖੜੇ ਆ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਦਾ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ ਕਿ ਤੁਹਾਨੂੰ ਪਹਿਲਾਂ ਮੈਂ ਜ਼ਮੀਨ ਦਿਖਾ ਦਿਆਂ ਥੋੜ੍ਹੀ ਜੀ। ਇਹ ਜ਼ਮੀਨ ਬੰਜਰ ਹੁੰਦੀ ਜਾਂਦੀ ਆ। ਇਹਦਾ ਕਾਰਨ ਹੈ ਕਿ ਇਸ ਜ਼ਮੀਨ ਨੂੰ ਪਾਣੀ ਨਹੀਂ ਮਿਲ ਰਿਹਾ। ਪਾਣੀ ਕਿਉਂ ਨਹੀਂ ਮਿਲ ਰਿਹਾ? ਦੋ ਭਰਾਵਾਂ ਦੀ ਗੱਲਬਾਤ ਹੈ, ਦੋ ਭਰਾਵਾਂ ਦੀ ਵੰਡ ਦਾ ਰੌਲਾ ਹੈ। ਨਾ ਬਾਈ ਹਰਦੀਪ ਜੀ ਨੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ ਬਾਈ ਜੀ, ਇਹ ਜ਼ਮੀਨ ਦਾ ਕੀ ਰੌਲਾ ਹੈ, ਇਹ ਇਹਨੂੰ ਪਾਣੀ ਕਿਉਂ ਨਹੀਂ ਲੱਗ ਰਿਹਾ?
ਇਹ ਬਾਈ ਜੀ ਦੋ ਭਰਾਵਾਂ ਦੀ ਵੰਡ ਆ ਸਰ।
ਹੂੰ
ਇਹ ਵੰਡ ਹੋਈ ਨੂੰ ਅੱਜ ਤੋਂ ਤੀਹ ਸਾਲ ਹੋ ਗਏ ਜੀ ਘੱਟ ਤੋਂ ਘੱਟ।
ਹੂੰ
ਇਹ ਵੰਡ ਪਹਿਲਾਂ ਮੇਰੇ ਕੋਲੇ ਆ ਗਈ ਸੀਗੀ, ਫੇਰ ਪਿਛਲੇ ਸਾਲ ਇਹ ਰੇਲਵੇ ਲਾਈਨ ਆ ਗਈ ਜੀ।
ਹੂੰ
ਨਾਲੇ ਤਾਂ ਇਹ ਰੇਲਵੇ ਲਾਈਨ ਦੇ ਮੇਰਾ ਭਾਈ ਹੈਗਾ ਵੱਡਾ ਮੈਥੋਂ, ਬਿਜਲੀ ਬੋਰਡ ਦੇ ਵਿੱਚ ਲੱਗਿਆ ਵਾ ਜੀ।
ਜੀ।
ਉਹ ਨਾਲੇ ਤਾਂ ਉਧਰੋਂ ਪੈਸੇ ਲੈ ਗਿਆ ਜੀ ਚੱਕ ਕੇ, ਇਧਰਲੇ ਪਾਸੋਂ ਪੈਸੇ ਲੈ ਗਿਆ ਜੀ, ਇਧਰਲੇ ਪਾਸੋਂ ਸਾਡਾ ਸਰਕਾਰੀ ਖਾਲ ਆਉਂਦਾਗਾ, ਇਧਰੋਂ ਸਰਕਾਰੀ ਖਾਲ ਬੰਦ ਕਰਤਾ ਜੀ।
ਹੂੰ ਹੂੰ ਹੂੰ
ਆਹ ਸਾਡਾ ਪੰਚਾਇਤੀ ਤੌਰ ਤੇ ਰਸਤਾ ਛੱਡਿਆ ਵਾ ਸੀਗਾ ਜੀ ਤਿੰਨ ਕਰਮਾ, ਇਧਰੋਂ ਮੂਹਰੋਂ ਉਹਨਾਂ ਨੇ ਸਰਕਾਰੀ ਰਸਤਾ ਬੰਦ ਕਰਤਾ।
ਹੂੰ ਓਕੇ। ਤਾਂ ਬਿਲਕੁਲ ਰਸਤਾ ਬੰਦ ਕਰਤਾ। ਉਸ ਤੋਂ ਬਾਅਦ ਤੁਸੀਂ ਕੋਈ ਕਾਰਵਾਈ ਜਾਂ ਪਹਿਲੇ ਪਹਿਲੀ ਗੱਲ ਤਾਂ ਆਪਾਂ ਜਦੋਂ ਕੋਈ ਇਹੋ ਜਿਹੀ ਗੱਲ ਦੋ ਭਰਾਵਾਂ 'ਚ ਹੁੰਦੀ ਆ, ਆਪਾਂ ਕਿਸੇ ਰਿਸ਼ਤੇਦਾਰ ਨੂੰ ਬੁਲਾਉਣੇ ਆ ਜਾਂ ਕਿਸੇ ਸਰਪੰਚ ਨੂੰ ਬੁਲਾਉਣੇ ਆ, ਉੱਥੇ ਕੋਈ ਗੱਲਬਾਤ ਹੋਈ ਤੁਹਾਡੀ?
ਬਹੁਤ ਵਾਰੀ ਹੋਈ ਸਰ, ਕੋਈ ਪੱਖ ਨਹੀਂ ਦਿੱਤਾ ਸਰ।
ਕੀ ਪੱਖ ਦਿੰਦੇ ਆ ਉਹ? ਹੂੰ
ਜਦੋਂ ਇੱਥੇ ਰੇਲਵੇ ਲੈਣਾ ਹੀ ਆ, ਉਦੋਂ ਵੀ ਇੱਥੇ ਘੱਟ ਤੋਂ ਘੱਟ ਪ੍ਰਸ਼ਾਸਨ ਦਾ ਪੱਚੀ ਸੌ ਬੰਦਾ ਸੀਗਾ ਜੀ।
ਹੂੰ
ਜਦੋਂ ਇੱਥੇ ਕਬਜ਼ਾ ਦਬਾ ਕੇ ਗਏ ਹੈਗੇ, ਪੱਚੀ ਸੌ ਬੰਦਾ ਸੀਗਾ ਜੀ, ਸਾਡਾ ਕੋਈ ਪੱਖ ਨਹੀਂ ਰੱਖਿਆ ਜੀ।
ਹੂੰ ਮਤਲਬ ਜਿਹੜੀ ਤੀਹ ਸਾਲ ਪਹਿਲਾਂ ਵੰਡ ਹੋਈ ਸੀ, ਉਸ ਉਸ ਵੰਡ ਨੂੰ ਨਹੀਂ ਮੰਨ ਰਹੇ, ਉਹ ਨਵੇਂ ਸਿਰੇ ਤੋਂ ਮਤਲਬ ਆਪਦਾ ਸਿਸਟਮ ਚਲਾ ਰਹੇ ਨੇ, ਹਨਾ?
ਹਾਂਜੀ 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 ਨਵੇਂ ਸਿਰੇ ਤੋਂ ਜੀ, ਜੋ ਜੋ ਜਿੱਥੇ ਕੀਮਤੀ ਇਹਨਾਂ ਨੂੰ ਲੱਗਦੀ ਹੈਗੀ ਉੱਥੇ ਕਰਕੇ ਨਜਾਇਜ਼ ਕਬਜ਼ਾ ਜੀ ਇਹ, ਉਹ ਤਕਸੀਮ ਦੇ ਵਿੱਚ ਉੱਥੇ ਉੱਥੇ ਇਹ ਕਬਜ਼ਾ ਕਰੀ ਜਾਂਦੇ ਆ ਸਰ।
ਹੂੰ ਹੂੰ
ਮੈਨੂੰ ਜਮਾ ਸੀਖਾਂ ਦੀ ਡੱਬੀ ਲੋੜ ਤੇ ਬਿਲਕੁਲ ਹੀ ਵਿਚਾਲੇ ਆ ਜੀ, ਨਾ ਤਾਂ ਮੈਨੂੰ ਇੱਧਰ ਜਾਂਦੀ ਆ ਨਾ ਉੱਧਰ ਜਾਂਦੀ ਆ, ਮੇਰਾ ਬਹੁਤ ਮੁਸ਼ਕਲ ਹੋਇਆ ਪਿਆ ਜੀ ਜਿਹੜਾ।
ਹੂੰ ਹੂੰ ਨਹੀਂ, ਪਰ ਪਿੰਡਾਂ ਦੇ ਵਿੱਚ ਭਾਈਚਾਰਾ ਹੁੰਦਾ ਆਪਸ ਦੇ ਵਿੱਚ, ਦੋ ਭਰਾ ਹੋ ਤੁਸੀਂ, ਸਕੇ ਭਰਾ ਹੋ ਪਹਿਲੀ ਗੱਲ ਤਾਂ, ਹਨਾ? ਅੱਛਾ, ਕਿਉਂ ਬਣਦੀ ਕਿਉਂ ਨਹੀਂ ਆਪਸ ਦੇ ਵਿੱਚ? ਕਿ ਜ਼ਮੀਨ ਨੂੰ ਲੈ ਕੇ ਨਹੀਂ ਬਣਦੀ, ਕੋਈ ਹੋਰ ਵੀ ਕਾਰਨ ਨੇ ਪਰਿਵਾਰ ਦੇ ਵਿੱਚ?
ਸਰ ਇਹ ਲਾਲਚ ਵੱਧ ਗਈ ਜੀ ਲੋਕਾਂ ਨੂੰ, ਨਾਤੀ ਰਿਸ਼ਤੇ ਅਸੀਂ ਭੁੱਲਦੇ ਜਾਂਦੇ ਆਂਗੇ।
ਹੂੰ ਹੂੰ
ਪੈਸਿਆਂ ਦੇ ਲੋਭ 'ਚ ਅਸੀਂ ਆਪਦੇ ਤਾਏ ਚਾਚਿਆਂ ਦੇ ਰਿਸ਼ਤੇ ਸਾਰੀ ਖਤਮ ਕਰੀ ਜਾਂਦੇ ਆ ਜੀ।
ਹੂੰ।
ਇਹ ਮੁਲਾਜ਼ਮ ਹੈਗਾ ਜੀ, ਮੈਂ ਅਨਪੜ੍ਹ ਹੈਗਾ ਕੰਮ ਕਰਨ ਵਾਲਾ।
ਅੱਛਾ, ਹੁਣ ਜਿਹੜੀ ਇਹ ਜ਼ਮੀਨ ਹੈਗੀ, ਹੁਣ ਇਹ ਤੁਹਾਡੇ ਹਿੱਸੇ ਆਈ ਹੈ ਇਹ ਜ਼ਮੀਨ, ਹਨਾ?
ਹਾਂਜੀ, ਇਹ ਸਾਡੇ ਸੇ
ਹੁਣ ਤੁਸੀਂ ਮੰਗ ਕੀ ਕਰਦੇ ਹੋ ਵੀ ਕੀ ਹੋਣਾ ਚਾਹੀਦਾ ਇਸ ਦਾ ਮਸਲੇ ਦਾ?
ਅਸੀਂ ਤਾਂ ਜੀ ਜੋ ਗਵਰਨਮੈਂਟ ਨੇ ਸਾਨੂੰ ਸਹੂਲਤ ਦਿੱਤੀ ਹੈ, ਨਹਿਰੀ ਪਾਣੀ ਦੀ ਦਿੱਤੀ ਹੈ ਜੀ, ਨਹਿਰਾ ਪਾਣੀ ਚਾਲੂ ਕੀਤਾ ਜਾਵੇ।
ਹੂੰ। ਇਹਦਾ ਹੈ ਪਾਣੀ ਹੁਣ?
ਹਾਂਜੀ, ਇਹਦਾ ਪਾਣੀ ਵੀ ਹੈਗਾ, ਬਾਰਬੰਦੀ ਦੇ ਵਿੱਚ ਵੱਜਿਆ ਵਾ ਜੀ, ਤੇਲ ਤੇ ਹੈਗਾ ਜੀ, ਪਿੱਛੇ ਪਾਣੀ ਵੱਢਿਆ ਜਾਂਦਾ ਇੱਥੋਂ।
ਹੂੰ। ਓਕੇ, ਠੀਕ ਹੈ।
ਹਾਂਜੀ,
ਤਾਂ ਇਹਦਾ ਪਾਣੀ ਹੈਗਾ ਪਰ ਉਹ ਲੰਘਣ ਨਹੀਂ ਦਿੱਤਾ ਜਾ ਰਿਹਾ ਤੁਹਾਡੇ ਭਰਾ ਭਰਾ ਦੇ ਵੱਲੋਂ। ਕੀ ਨਾਮ ਉਹਨਾਂ ਦਾ?
ਬਲਵੀਰ ਸਿੰਘ ਆ ਸਰ।
ਹੂੰ।
ਉਹਨਾਂ ਨੇ ਇਹ ਸ਼ਹਿਰੀ ਕਨੈਕਸ਼ਨ ਲੈ ਲਿਆ ਸੀ ਪਿਛਲੇ ਸਾਲ ਬੈ।
ਓਕੇ।
ਇਹ ਬੈ ਲੈ ਕੇ ਜਿਹੜਾ ਹਰਿਆ ਭਰਾ ਦਿੰਦਾ ਹੈਗਾ, ਇੱਥੋਂ ਇਹ ਸਾਰੇ ਲੋਕਾਂ ਦੇ ਜਿਉਣਾ ਦੁੱਬਰ ਕਰਤਾ ਜੀ।
ਹੂੰ।
ਨਹਿਰੀ ਪਾਣੀ ਵੀ ਰੋਕ ਰੱਖਿਆ ਜੀ।
ਅੱਛਾ।
ਮੂਹਰੇ ਆਪਦਾ ਸ਼ਹਿਰੀ ਮੋਟਰ ਛੱਡ ਦਿੰਦੇ ਆ ਜੀ, ਸਰਕਾਰੀ ਖਾਲਾ ਗਾ ਉਹ ਬੇਵਾਦ ਆ ਜੀ, ਘੱਟ ਤੋਂ ਘੱਟ ਸੈਂਤੀ ਨੱਕੇ ਵੱਢੇ ਪਏ ਆ ਜੀ।
ਹੂੰ। ਓਕੇ, ਤਾਂ ਮਤਲਬ ਸਰਕਾਰੀ ਖਾਲੇ ਨਾਲ ਵੀ ਛੇੜਛਾੜ ਹੀ ਹੋ ਗਈ ਇੱਕ ਹਿਸਾਬ ਨਾਲ, ਇਹ ਗੈਰ ਕਾਨੂੰਨੀ ਤਰੀਕੇ ਨਾਲ ਹੀ ਹੋ ਗਈ ਨਾ।
ਹਾਂਜੀ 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 ਹਾਂਜੀ।
ਤਾਂ ਬਿਲਕੁਲ ਦੋਸਤੋ, ਉਹ ਬਾਈ ਦਾ ਵੀ ਪੱਖ ਲਵਾਂਗੇ ਕਿ ਉਹਨਾਂ ਦਾ ਕੀ ਕਹਿਣਾ, ਪਰ ਜਿਹੜੀ ਗੱਲਬਾਤ ਬਾਈ ਨੇ ਦੱਸੀ ਹੈ ਇਹ 'ਚ ਕਿੰਨੀ ਕੁ ਸੱਚਾਈ ਹੈ ਇਹ ਉਦੋਂ ਪਤਾ ਲੱਗੂ ਜਦੋਂ ਆਪਾਂ ਉਹਨਾਂ ਦਾ ਵੀ ਪੱਖ ਲਵਾਂਗੇ। ਦੂਜੀ ਕਰਾਂਗੇ ਵੀ ਮਸਲਾ ਹੈ ਕੀ ਆ ਤੇ ਕਿੱਥੇ ਜੁਲਝਿਆ ਪਿਆ।
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਲਵੀਰ ਸਿੰਘ ਗੱਲ ਕਰਦੇ ਹੋ?
ਹਾਂਜੀ ਵੀਰ ਜੀ,
ਤੇ ਇੱਕ ਉਹ ਜਿਹੜੇ ਹਰਦੀਪ ਸਿੰਘ ਨੇ ਗੱਲਬਾਤ ਕੀਤੀ ਸਾਡੇ ਨਾਲ, ਉਹਦੇ ਬਾਰੇ ਥੋੜੀ ਜਾਣਕਾਰੀ ਲੈਣੀ ਸੀ।
ਦੱਸੋ ਜੀ।
ਇੱਕ ਤਾਂ ਇਹ ਹੈ ਵੀ ਜਿਹੜਾ ਲਾਈਨ ਦੇ ਕੋਲ ਉਹਨਾਂ ਜ਼ਮੀਨ ਹੈਗੀ ਆ ਡੇਢ ਕਿੱਲਾ, ਕਹਿੰਦੇ ਵੀ ਇਹਨੂੰ ਤੁਸੀਂ ਪਾਣੀ ਨਹੀਂ ਲੱਗਣ ਦੇ ਰਹੇ,
ਠੀਕ ਹੈ।
ਇਹਦੇ ਬਾਰੇ ਦੱਸੋ ਜੀ।
ਇਹ ਕੱਲ ਆਪਣੀ ਗੱਲ ਹੋਈ ਤਾਂ ਸੀਗੀ।
ਨਹੀਂ, ਉਹ ਫਿਰ ਆਪਾਂ ਪੱਖ ਤਾਂ ਲੈਣਾ ਸੀ ਨਾ, ਚਲਾਉਣੀ ਸੀ ਵੀਡੀਓ।
ਵੀਡੀਓ ਚਲਾਉਣੀ ਆ, ਚਲਾ ਦਿਓ।
ਹਾਂ, ਪੱਖ ਦਿਓ ਫਿਰ ਤੁਸੀਂ ਆਪਦਾ ਜੀ।
ਪਾਣੀ ਤਾਂ ਇਹ ਕੱਸੀ ਦਾ ਪਾਣੀ ਵੱਢੇ ਆਪਦਾ ਲਾਵੇ।
ਉਹ ਕਹਿੰਦੇ ਖਾਲ ਢਾਹ ਰੱਖਿਆ, ਮਿਲਾ ਰੱਖਿਆ ਨਾਲ।
ਖਾਲ ਜਾ ਕੇ ਚੈੱਕ ਕਰ ਲਓ, ਮੌਕਾ ਰੈਵਨਿਊ ਮਹਿਕਮੇ ਚ ਦਰਖਾਸਤ ਦੇ ਦੇ, ਜੇ ਖਾਲ ਢਾਹਿਆ ਹੋਊ ਅਸੀਂ ਆਪ ਸਾਡੇ ਤੇ ਐਕਸ਼ਨ ਆਊ ਕੋਈ। ਕੱਲ ਤੁਸੀਂ ਮੌਕਾ ਚੈੱਕ ਕਰਤਾ ਕਰਕੇ ਆਏ ਖਾਲ ਦਾ।
ਉਹ ਉਹ ਕਹਿੰਦਾ ਅੱਕ ਉੱਗਿਆ ਹੋਇਆ, ਬੰਜਰ ਵਾਂਗੂ ਬਣੀ ਪਈ ਜਗ੍ਹਾ,
ਬੰਜਰ ਉਹਦੀ ਵਾਹਣ ਗਹਿਣੇ ਕੀਤਾ ਵਾ ਤੁੰਗਾਲੀ ਦੇ ਬੰਦਿਆਂ ਕੋਲੇ।
ਉਹ ਨਹੀਂ ਪਾਣੀ ਲੱਗਣ ਦੇ ਰਹੇ।
ਪਾਣੀ ਦੇਖੋ, ਮੈਂ ਨਹੀਂ ਕਹਿੰਦਾ ਵਾਹਣ ਉਹਦਾ ਗਹਿਣੇ ਆ, ਇੱਟਾਂ ਸਿੱਟੀ ਬੈਠਾ ਉਹਦੇ ਵਾਹਣ ਚ ਉਹ।
ਜਿਹੜੀ ਉਹ ਅੱਕ ਉੱਗੇ ਹੋਏ ਇੱਟਾਂ ਉੱਟਾਂ ਸਿੱਟੀਆਂ, ਉਹ ਗਹਿਣੇ ਆ।
ਉਹ ਵਾਹਣ ਗਹਿਣੇ ਆ ਸਾਰਾ ਦਸ ਕਨਾਲ ਪੰਦਰਾਂ ਮਰਲੇ ਦਾ।
ਚਲੋ ਠੀਕ ਹੈ। ਤੇ ਦੂਜਾ ਬਾਲਿਆਂ ਲਈ ਜਿਹੜਾ ਤੁਹਾਡਾ ਸਾਂਝਾ ਤੁਹਾਡੇ ਭਰਾਵਾਂ ਦਾ ਟੱਕ ਹੈਗਾ, ਉਹ 'ਚ ਵੀ ਪਾਣੀ ਦੀ ਕੋਈ ਸਮੱਸਿਆ ਕਹਿੰਦੇ ਵੀ ਜਾ ਰਿਹਾ ਉੱਥੇ ਪਾਣੀ ਨਹਿਰੀ?
ਅੱਡੋ ਅੱਡੀ ਅੱਡੋ ਅੱਡੀ ਮੋਟਰਾਂ ਲੱਗੀਆਂ ਵੀ ਸਾਰੇ ਵਾਹਣ ਚ, ਸਾਰੇ ਵਾਹਣ ਨੂੰ ਨਹਿਰੀ ਪਾਣੀ ਨਹੀਂ ਲੱਗਦਾ,
ਨਹਿਰੀ ਲੱਗਦਾ ਹੀ ਨਹੀਂ।
ਸਾਰੇ ਨੂੰ ਨਹੀਂ ਲੱਗਦਾ।
ਅੱਛਾ, ਤੇ ਜਿਹੜਾ ਉੱਥੇ
ਸਾਰੇ ਨੂੰ, ਮੇਰੇ ਨੂੰ ਕੀ ਮੇਰੇ ਨੂੰ ਕੀ ਹੋਰ ਲੋਕਾਂ ਦੇ ਨੂੰ ਨਹੀਂ ਲੱਗਦਾ ਉੱਥੇ ਜੀ।
ਉੱਥੇ ਜਿਹੜਾ ਸਰਕਾਰੀ ਖਾਲ ਸੀਗਾ ਤੁਸੀਂ ਵਿੱਚ ਮਿਲਾ ਲਿਆ।
ਅਸੀਂ ਕੋਈ ਸਰਕਾਰੀ ਖਾਲ ਨਹੀਂ ਵਿੱਚ ਬਣਾਇਆ, ਸਰਕਾਰੀ ਖਾਲ ਆਪ ਹੀ ਢਹੇ ਦਾ ਪੰਜ ਇੰਚੀ ਖਾਲ ਸੀ, ਸੂਏ ਤੋਂ ਲੈ ਕੇ ਘੱਟੋ ਘੱਟ ਵੀਹ ਕਿੱਲੇ ਵਾਹੀ ਢਹਿ ਪਿਆ ਹੋਊ ਖਾਲ।
ਠੀਕ ਹੈ, ਠੀਕ ਹੈ ਜੀ, ਧੰਨਵਾਦ।